ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਹ ਪੁਰਬ ਨੂੰ ਲੈ ਕੇ ਅੱਜ ਬਟਾਲਾ ਦੀ ਕਾਰਪੋਰੇਸ਼ਨ ਵਿੱਚ ਝੂਠੇ ਅਤੇ ਬਜ਼ਾਰੀ ਦੀ ਬੋਲੀ, ਜੋ ਕਿ ਸ਼ੁਰੂਆਤ ਤੇ ਆਰਾਮ ਨਾਲ ਹੋਈ, ਪਰ ਜਿੱਦਾਂ ਹੀ ਬੋਲੀ ਅੱਗੇ ਵਧੀ ਤੇ ਬਟਾਲਾ ਦੇ ਮੇਅਰ ਦੇ ਦਫ਼ਤਰ ਵਿੱਚ ਹੰਗਾਮਾ ਸ਼ੁਰੂ ਹੋ ਗਿਆ। ਇੱਥੋਂ ਤੱਕ ਕਿ ਇਹ ਬੋਲੀ ਨੂੰ 2 ਦਿਨ ਲਈ ਮੁਲਤਵੀ ਕੀਤਾ ਗਿਆ। ਬਟਾਲਾ ਕਾਰਪੋਰੇਸ਼ਨ ਦੇ ਕਾਨੂੰਨ ਦੇ ਉਲਟ ਜਾ ਕੇ ਠੇਕੇਦਾਰਾਂ ਕੋਲੋਂ 50,000 ਰੁਪਏ ਪ੍ਰਤੀ ਠੇਕੇਦਾਰ ਨਗਦ ਵਸੂਲੇ ਤੇ ਕੱਚੀਆਂ ਰਸੀਦਾਂ ਦਿੱਤੀਆਂ, ਜਿਸ ਨੂੰ ਲੈ ਕੇ ਬਟਾਲਾ ਦੇ ਮੇਅਰ ਦੇ ਦਫ਼ਤਰ ਦੇ ਵਿੱਚ ਰੱਜ ਕੇ ਹੋਇਆ ਹੰਗਾਮਾ। ਦੇਖੋ ਲਾਈਵ ਤਸਵੀਰਾਂ News Punjab ਤੇ।
ਹਾਂ, ਸਾਡੀ ਕੱਚੇ ਰਸੀਦਾਂ। ਹਾਂ।
ਥੋੜੀ ਜਗ੍ਹਾ ਪਰਸੋਂ ਦੇਣੀ ਆ। ਉਹਨਾਂ ਦਾ ਜਿਹੜਾ ਨਹੀਂ
ਉਹਨਾਂ ਦਾ ਆਧਾਰ ਕਾਰਡ ਦੇ ਲਓ, ਨਾਲ ਪੈਸੇ ਆਪਣੇ ਵਾਪਸ ਦੇ ਲਓ, ਸਿੱਧਾ ਲਾਓ।
ਜਿਹਨੇ ਪਰਸੋਂ
ਜਿਹੜਾ ਪਰਸੋਂ ਰੱਖਣੀ ਰੱਖ ਲਓ ਜੀ।
ਮੇਰੀ ਗੱਲ ਸੁਣੋ, ਆਓ ਚੱਲੀਏ ਉੱਥੇ ਬੋਲੀ ਤੇ
ਕੋਈ 5-5 ਹਜ਼ਾਰ।
ਨਹੀਂ ਜੀ, ਆਪਾਂ ਸਿਕਿਉਰਿਟੀ ਬਣਾਓ ਜੀ,
ਦੇਖੋ, ਜੇ ਤੁਹਾਨੂੰ ਨਹੀਂ ਨਾ ਵਾਰਾ ਖਾਂਦਾ।
ਹੁਣ ਜੇ ਤੁਸੀਂ ਕਹੋ ਨਾ 10 ਲੱਖ ਤੋਂ ਵੀ ਸ਼ੁਰੂ ਕਰਦੇ ਹਾਂ, ਅਸੀਂ ਤਾਂ ਵੀ ਨਹੀਂ ਦੇਣੀ।
ਸਿਕਿਉਰਿਟੀ ਬੋਲੀ ਵਾਸਤੇ ਜਮ੍ਹਾਂ ਕਰਾਈ ਸੀ।
ਸਰ, ਬੋਲੀ ਵਾਸਤੇ ਕਰਾਈ ਸੀ, ਜਦੋਂ ਬੋਲੀ ਤੁਸੀਂ ਕੈਂਸਲ ਕਰਤੀ ਤਾਂ ਸਰ ਅਸੀਂ ਪਰਸੋਂ ਨਹੀਂ ਆ ਸਕਦੇ।
ਸਰ, ਜਿਹੜੀ ਅਥਾਰਟੀ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਅਸੀਂ ਸਿਕਿਉਰਿਟੀ
ਇੱਕ ਮਿੰਟ, ਇੱਕ ਮਿੰਟ ਭਾਜੀ। ਅਥਾਰਟੀ ਕੋਲ ਬੋਲੀ ਕੈਂਸਲ ਕਰਨ ਦਾ ਤੇ ਬੋਲੀ ਗਾਂਹ ਕਰਨ ਦਾ ਹੱਕ ਹੁੰਦਾ ਵਾ।
ਸਿਕਿਉਰਿਟੀ ਵਾਪਸ ਕਰ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਕੈਂਸਲ ਕਰਨ ਦਾ ਹੱਕ ਹੁੰਦਾ। ਸਿਕਿਉਰਿਟੀ ਬੋਲੀ ਹੋਊਗੀ ਤੇ ਨਾ ਹੋਊ ਤੇ ਫਿਰ ਕਰਿਓ।
ਕੋਈ ਸਿਕਿਉਰਿਟੀ ਦਾ ਕੋਈ ਹੱਕ ਪੰਜਾਬ ਜਾਂਦੇ, ਇੰਡੀਆ ਜਾਂਦੇ, ਬੋਲੀ
ਇਹ ਕਿਹੜੇ ਕਿਤਾਬ ਤੇ ਲਿਖਿਆ, ਦੱਸੋ ਮੈਨੂੰ।
ਇੱਕ ਛੋਟੀ ਜਿਹੀ, ਇੱਕ ਛੋਟੀ ਜਿਹੀ ਗੱਲ ਕਰਕੇ ਸਾਰਾ ਮਾਹੌਲ ਬਣਿਆ ਬਣਾਇਆ ਵਿਗਾੜਤਾ। ਠੀਕ ਹੈ ਜੀ, ਤੁਸੀਂ ਪਹਿਲਾਂ ਸੋਚੋ ਸਹੀ, ਸਮਝੋ ਸਹੀ, ਆਪਾਂ ਕਿੱਥੇ ਬੈਠੇ, ਕਿਹੜੇ ਵਾਸਤੇ ਇਹਨਾਂ ਨੂੰ ਬੁਲਾਇਆ, ਕਿਹੜੇ ਵਾਸਤੇ ਨਹੀਂ ਬੁਲਾਇਆ, ਕੀ ਕਹੀ ਕਿਆ ਇਹ ਤੁਹਾਨੂੰ ਨਹੀਂ ਨਾ ਪਰਵਾਹ ਹੈਗੀ, ਤੇ ਇੱਥੇ ਵੀ ਕਿਸੇ ਨੂੰ ਪਰਵਾਹ ਨਹੀਂ ਹੈਗੀ। ਨਾ ਪਿੰਡਾਂ ਦਾ ਨਾ ਰੋਟੀ ਖਾਵਾਂਗੇ, ਇੱਥੇ ਨਹੀਂ ਬੈਠੇ ਸੀ। ਹਾਂਜੀ, ਬਸ ਤੇ ਮਿਹਰਬਾਨੀ ਕਰਕੇ ਆਹੋ, ਮਿਹਰਬਾਨੀ ਕਰਕੇ,
ਸਾਰੇ ਉਹ ਬੈਠੇ ਭਾਜੀ।
ਉਹ ਸਰ, ਜਿਹੜੇ
ਮਿਹਰਬਾਨੀ ਕਰਕੇ।
ਭਾਜੀ, ਉਹ ਸਿਕਿਉਰਿਟੀ ਜਮ੍ਹਾਂ ਰਖਾਉਂਦੇ ਆ, ਉਹਨਾਂ ਦੀ ਰੱਖ ਲਓ।
ਉਹ ਚਾਹ ਬਣਾ ਕੇ ਰੱਖ ਲਓ। ਆਰਾਮ ਨਾਲ ਗੱਲ ਕਰੋ, ਮੇਅਰ ਸਾਹਿਬ ਬੈਠੇ ਨੇ, ਕੋਈ ਤੁਸੀਂ ਬੈਠੋ, ਦਫ਼ਤਰ ਆ, ਕੋਈ ਤਰੀਕਾ ਹੀ ਹੈ। ਕੋਈ ਗੱਲ ਨਹੀਂ, ਆਪ ਪਿਆਰ ਨਾਲ ਗੱਲ ਕਰੋ, ਬੈਠੇ ਆ, ਵਿੱਚੋਂ ਨਿਕਲਣੀ ਗੱਲ।
ਹੁਣ ਵੀ ਆਖਰੀ ਆ। ਚਲੋ ਤੁਸੀਂ ਹੁਣ ਬੋਲੀ ਰੱਖ ਲਓ। ਤੁਸੀਂ ਆਈ
ਕੈਸ਼ ਲਈ ਹੋਈ, ਅਸੀਂ ਉਹਦੇ ਰਸੀਦਾਂ ਕੱਟ, ਠੀਕ ਹੈ? ਉਹ ਤੁਹਾਨੂੰ ਹੁਣ ਪੈਸੇ ਅਕਾਊਂਟ 'ਚ ਮਿਲਣਗੇ ਤੁਹਾਡੇ ਜਿੰਨੇ।
ਭਾਈ ਨਹੀਂ, ਪਿਛਲੇ ਵੀ ਗੱਲ ਤੁਹਾਡੇ ਕੀਤੀ ਇੱਥੇ, ਠੀਕ ਹੈ ਗੱਲ, ਉਹ ਕੰਮ ਹੋਣਾ ਹੀ ਨਹੀਂ ਹੈ ਜਿਹੜੀ ਤੁਸੀਂ ਕਹਿੰਦੇ ਪਏ ਜੇ।
ਕੱਚੀ ਪਰਚੀ ਦਿੱਤੀ
ਸਾਨੂੰ। ਪੱਕੀ ਰਸੀਦ ਆ, ਫੋਟੋ ਖਿਚਾਈ, ਇਹ ਪੱਕੀ ਰਸੀਦ ਦਿੱਤੀ ਹੈ ਜੀ।
ਸਾਨੂੰ ਪੱਕੀ ਰਸੀਦ ਵੀ ਕਰਕੇ ਦਿੱਤੀ ਆ, ਰੁਪਏ ਜਮ੍ਹਾਂ ਕਰਾਵਾਂ, ਵਾਪਸ ਕਰਾਵਾਂ।
50,000 ਆਪ ਹੈਗੇ ਆਪਣੇ ਸੁਪਰਡੈਂਟ ਸਾਹਿਬ, ਇਹ ਕੋਈ ਨਹੀਂ ਇੱਥੇ ਆਪਣੇ। ਵੇਖੋ ਜੀ, ਕਾਰਪੋਰੇਸ਼ਨ ਦਫ਼ਤਰ ਤੇ ਆਪਾਂ ਬੈਠੇ ਨੇ ਆ।
ਸਾਨੂੰ ਆਹ ਕੱਚੀਆਂ ਪਰਚੀਆਂ ਦਿੱਤੀਆਂ।
ਵੇਖੋ।
ਚੇਅਰਮੈਨ ਸਾਹਿਬ ਕੋਈ ਗੱਲ ਨਹੀਂ ਕਰਦੇ, ਨਾ ਹੀ ਉਹਨਾਂ ਦੇ ਜਿਹੜੇ ਬਾਕੀ ਮਨਿੰਦੇ ਆ ਉਹ ਵੀ ਨਹੀਂ ਕੋਈ ਗੱਲ ਕਰਦੇ। ਜੋ ਵੀ ਗੱਲ ਕਰਦੇ ਸੁਪਰਡੈਂਟ ਸਾਹਿਬ ਵੀ ਕਰਦੇ ਆ।
ਇਹ ਸਾਨੂੰ ਆਧਾਰ ਕਾਰਡ ਦੇ ਕੇ ਪੈਸੇ
ਸੁਪਰਡੈਂਟ ਨੇ ਪਿਛਲੇ ਵੀ ਖਰਾਬ ਕੀਤਾ, ਵੀ ਕਰਦੇ ਪਏ ਆ। ਠੀਕ ਆ ਜੀ, ਸਾਨੂੰ ਪੈਸੇ ਚਾਹੀਦੇ ਇੱਥੇ।
ਸਾਡੇ ਪੈਸੇ ਵਾਪਸ
ਵੇਖੋ, ਅਸੀਂ ਉਹਨਾਂ ਦੀ ਕਰਦੇ ਇੱਜ਼ਤ ਤੇ ਉਹ ਕਰਾਂਗੇ ਮਰਦੇ ਦਮ ਤੱਕ, ਪਰ ਜਿਹੜੀ ਗੱਲ ਆ ਉਹ ਪੈਸੇ ਦੋ ਸਾਨੂੰ। ਜੇ ਤੇ ਰਸੀਦ ਹੈਗੀ ਸਾਨੂੰ ਪੱਕੀ, ਇੱਥੇ ਕੁਝ ਲਿਖਿਆ ਦਾ ਵਾ, ਤੇ ਫੇਰ ਤੇ ਅਸੀਂ ਤੁਹਾਡੇ ਨਾਲ ਆ।
ਅਸੀਂ ਕੈਸ਼ ਜਮ੍ਹਾਂ ਕਰਾਇਆ ਨਾ ਜੀ?
ਹਾਂ।
ਕੈਸ਼ ਵਾਲਾ ਤਾਂ ਕੈਸ਼ ਹੀ ਬਣਾਵਾਂਗੇ ਨਾ।
ਨਹੀਂ ਭਾਜੀ।
ਕਾਰਨ ਜੀ?
ਜਦੋਂ ਬੋਲੀ ਦੇਣ ਬੰਦਾ ਆਂਦਾ ਵੇ, ਉਹ ਸਾਡੇ ਫੰਡ ਜਾ ਕੇ
ਆ ਕੱਚੇ ਪਰਚੇ ਮੈਂ ਕਿਹਾ ਆਧਾਰ ਕਾਰਡ ਦੋ।
ਨਾ ਫੰਡ ਤੇ ਫਿਰ ਵੇਖੋ, ਮੇਰੀ ਗੱਲ ਸੁਣੋ, ਮੇਰੀ ਭਾਈ ਗੱਲ ਡੀਡੀ
ਜਾਂ ਤਾਂ ਸਰਕਾਰੀ ਡੀਡੀ ਲੈਂਦੇ।
ਕਰਾਓ ਹੁਣੇ ਆਰਟੀਜੀਐਸ ਸਾਰਿਆਂ ਦੇ ਖਾਤਿਆਂ 'ਚ ਹੀ।
ਤੁਸੀਂ ਜਦੋਂ ਬੋਲਦੇ ਕਰ ਤੁਸੀਂ ਡੀਡੀ ਲੈਂਦੇ, ਸਾਡੇ ਕੋਲ ਡੀਡੀ ਸਰਕਾਰੀ ਜਮ੍ਹਾਂ ਕਰਾ ਕੇ ਲੈ ਕੇ ਆਉਂਦੇ, ਚਲਾਨ ਪਰਦੇ ਕੋਲ।
ਦੋ ਨਗਰ ਕੌਂਸਲ
ਜਮ੍ਹਾਂ ਕਰਾਈ ਤੁਸੀਂ।
ਤੁਸੀਂ ਸਾਡੇ ਕੋਲ ਸਰਕਾਰੀ ਡੀਡੀ ਲੈਂਦੇ ਨਾ, ਫਿਰ ਖਾਤੇ ਜਮ੍ਹਾਂ ਕਰਾਉਂਦੇ।
ਨਹੀਂ ਜੀ ਨਹੀਂ, ਇਹ ਕਹਿੰਦੇ ਅਸੀਂ ਸਿੱਧਾ ਕਰ ਦਿੰਦੇ, ਕੋਈ ਦਿੱਕਤ ਨਹੀਂ, ਸਾਨੂੰ ਚੈੱਕ ਕਰਕੇ ਦੇ ਦਿਓ।
ਹਾਂ, ਚੈੱਕ ਕੱਟ ਕੇ ਦੇ ਦਿਓ।
ਨਗਰ ਨਿਗਮ ਵੱਲੋਂ ਚੈੱਕ ਦੇ ਦਿਓ।
ਪਹਿਲਾਂ ਵੀ ਰਸੀਦ ਪੈਸੇ ਜਮ੍ਹਾਂ ਕਰਾਓ ਉਹਨਾਂ ਦੇ ਨਹੀਂ, ਹੁਣ ਕਿਉਂ ਨਹੀਂ ਦੇਵੇ? ਪਹਿਲਾਂ
ਨਗਰ ਨਿਗਮ ਚੈੱਕ ਦੇ ਦੇਵੇ ਜੀ।
ਪਹਿਲਾਂ ਕਿਉਂ ਨਹੀਂ ਦਿੱਤੀ?
ਸੁਪਰਡੈਂਟ ਸਾਹਿਬ ਮੇਰੇ ਜਮ੍ਹਾਂ ਤੁਹਾਡੇ ਕੋਲ ਕੋਈ, ਮੇਰੀ ਗੱਲ ਸੁਣੋ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ ਪੈਸੇ ਜਮ੍ਹਾਂ ਕਰਾ
ਸਿੱਧਾ ਦੇ ਚੈੱਕ ਦਿਓ। ਅਸੀਂ ਆਣਾ ਹੀ ਨਹੀਂ ਪਰਸੋਂ।
ਕਹਿੰਦਾ ਸੀ ਮੇਰੇ ਸਾਹਮਣੇ ਕਹਿੰਦਾ।
ਇਹ ਕਿਹਦੇ ਸਾਹਮਣੇ ਕਹਤਾ? ਇਹ ਕਿਹੜਾ ਕਹਿਣਾ?
ਆਪਾਂ ਗੱਲ
ਇਹ ਨਹੀਂ ਹੁੰਦੀ ਕਹਿਣ ਦੀ ਗੱਲ।
ਬੈਠੇ ਥੋੜੋ ਕਹਿ ਦਿੰਦੇ।
ਕਿਹਾ ਜਾਂਦਾ ਵਾ।
ਇੱਥੇ ਕਿਹੜਾ ਐਂਟਰੀ ਪਾਸ ਲਿਖਿਆ?
ਇੱਕ ਜਣਾ ਆਵਾਜ਼ ਨਹੀਂ ਲੱਭੀ, ਐਂਟਰੀ ਲਿਖੀ ਤਾਂ ਗੱਲ ਕਰੋ। ਪਹਿਲਾਂ ਪੱਕੀ ਰਸੀਦ ਦਿਓ।
ਕੱਚੇ ਪਰਚੇ ਤੇ ਵੀ ਇਹਦਾ ਪੈਸੇ ਵਾਪਸ ਹੋਣਗੇ।
ਇੱਕ ਕੰਪਿਊਟਰ ਦੀ ਰਸੀਦ।
ਮੇਅਰ ਸਾਹਿਬ ਦੀ ਕੋਈ ਗੱਲ ਨਹੀਂ, ਤੁਹਾਡੀ ਗਲਤੀ ਹੈ, ਸਰਕਾਰੀ ਗੱਲ ਤੁਹਾਡੀ, ਤੁਸੀਂ ਸਰਕਾਰੀ
ਕੰਪਿਊਟਰ ਦੀ ਰਸੀਦ ਦੇ ਨਾਲ ਨਗਰ ਨਿਗਮ ਦਾ ਚੈੱਕ ਕੱਢ ਦਿਓ, ਅਸੀਂ ਆਪਦੇ ਖਾਤੇ ਹੀ ਲਾ ਲਾਂਗੇ।
ਭਾਈ 2 ਮਿੰਟ ਰੁਕੋ, ਤੁਸੀਂ ਹੁਣੇ ਬੋਲੀ ਕਰਾਓ, ਮੇਰੀ ਗੱਲ ਫਲੀਆਂ ਕਰਾ ਲਓ, ਉਹੀ ਬੋਲੀ ਹੁਣੇ ਕਰਾ ਦੇਣੇ ਆ।
ਕੰਮ ਨਿਬੇੜੋ।
ਅਸੀਂ ਅੱਜ ਨਹੀਂ ਦੇਣਾ, ਸਿੱਧੀ ਜਿਹੀ ਗੱਲ।
ਅਸੀਂ ਆਣਾ ਹੀ ਨਹੀਂ ਤੁਹਾਡੀ ਬੋਲੀ ਤੇ।
ਗੱਲ ਪੈਸੇ ਤੁਸੀਂ ਜਮ੍ਹਾਂ ਕੀਤੇ, ਮੇਅਰ ਸਾਹਿਬ ਥੋੜੀ ਕਰਾਏ ਪੈਸੇ।
ਸਾਰੇ ਕੀ ਤੰਗੀ ਕੀ ਹੈ ਕਿ ਜਿਹੜੀਆਂ ਸਿਕਿਉਰਿਟੀਆਂ ਵਾਪਸ ਸਹੀ ਤੇ ਨਹੀਂ ਲੈਂਦੇ।
ਪੈਸੇ ਮੇਅਰ ਸਾਹਿਬ
ਜਿਹਨੇ ਰੱਖਣੀ ਰੱਖ ਲਓ, ਜਿਹਨੇ ਲੈਣਾ ਠੇਕਾ ਹਾਂ, ਉਹ ਕੋਈ ਤਾਂ ਜਿਹੜਾ ਰੱਖਣਾ ਰੱਖ ਲਓ।
ਜਿਹੜਾ ਰਖਾਉਂਦਾ ਰਖਾ ਦੇਵੇ ਜੀ।
ਤੁਸੀਂ ਬੋਲੀ ਕੈਂਸਲ ਕਰਤੀ, ਜਿਹੜਾ ਨਹੀਂ ਆਣਾ ਚਾਹੁੰਦਾ ਉਹਦੀ ਵਾਪਸ ਕਰ ਦਿਓ, ਜਿਹੜਾ ਆਣਾ ਚਾਹੁੰਦਾ ਉਹਦੀ ਰੱਖ ਲਓ।
ਹਾਂ, ਪਿਆਰੀ ਗੱਲ ਆ।
ਸਰ, ਸਿੰਪਲ ਜਿਹਾ, ਜਿਹੜਾ ਪਾਰਟਿਸਿਪੇਟ ਕਰਨਾ ਚਾਹੁੰਦਾ ਉਹਦੀ ਤੁਸੀਂ ਰੱਖ ਲਓ, ਜਿਹੜਾ ਪਾਰਟਿਸਿਪੇਟ ਨਹੀਂ ਅੱਗੋਂ ਦੀ ਕਰਨਾ ਚਾਹੁੰਦਾ ਉਹਦੀ ਤੁਸੀਂ ਵਾਪਸ ਕਰ ਦਿਓ। ਬੋਲੀ ਤਾਂ ਸਰ ਕੈਂਸਲ ਹੋਈ ਹੈ ਨਾ ਅੱਜ ਦੀ, ਤੇ ਅੱਜ ਦਾ ਡਿਸੀਜਨ ਅੱਜ ਹੋਣਾ ਵਾ, ਉਹ ਬਾਅਦ ਥੋੜਾ ਕਾਊਂਟ 'ਚ ਆਏਗਾ।
ਭਾਜੀ, ਬੋਲੀ ਕੈਂਸਲ ਨਹੀਂ ਹੋਈ ਹੈ। ਚਲੋ, ਅਸੀਂ ਉੱਥੇ ਹਾਊਸ ਜਾ ਕੇ ਕੈਂਸਲ ਕਰਾਂਗੇ। ਮੇਰੇ ਸਾਥ ਜਾ ਕੇ ਉੱਥੇ ਕੈਂਸਲ ਕਰਾਂਗੇ।
ਉਸ ਤੋਂ ਬਾਅਦ ਦੇ ਕੈਂਸਲ ਕਰਕੇ ਉਸ ਤੋਂ ਵਾਪਸ ਲੈ ਲਓ।
ਸਾਨੂੰ ਤੁਸੀਂ ਜਿਨ੍ਹਾਂ ਨੇ ਜਮ੍ਹਾਂ ਕਰਾਈ ਹੈ ਸਿਕਿਉਰਿਟੀ, ਪਹਿਲੇ ਆਪਣੀ ਆਪਣੀਆਂ ਪੱਕੀਆਂ ਰਸੀਦਾਂ ਲੈ ਲਓ।
ਕਾਹਦੇ ਲਈ ਲੈ ਲਈਏ ਜੀ?
ਸਰ, ਕਿਉਂ ਨਹੀਂ ਦਿੱਤੀਆਂ? ਪਹਿਲਾਂ ਕਿਉਂ ਨਹੀਂ ਦਿੱਤੀਆਂ ਜੀ? ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਏ ਆ, ਉਦੋਂ ਕਿਉਂ ਨਹੀਂ ਪੱਕੀਆਂ ਦਿੱਤੀਆਂ?
ਮੇਅਰ ਸਾਹਿਬ ਦੇ ਨਾਲ ਆਉਂਦੇ ਨੇ, ਮੇਅਰ ਸਾਹਿਬ ਪੈਸੇ ਲਿਆ ਦੇਖੋ, ਪੈਸੇ ਤੁਸੀਂ ਲਏ ਆ।
ਨਾ ਜੀ ਨਾ, ਗਲਤ
ਨਹੀਂ ਨਹੀਂ, ਤੁਸੀਂ ਗਲਤ ਗੱਲ ਕਰੀ ਸਰ, ਆਧਾਰ ਕਾਰਡ ਦਿਓ, ਤੁਹਾਡੀ ਪੇਮੈਂਟ ਵਾਪਸ
ਗਲਤ ਗੱਲ ਹੈ ਜੀ।
ਝੂਠ ਬੋਲ ਰਹੇ ਹੋ।
ਗਲਤ ਗੱਲ ਹੈ।
ਕੋਈ ਰਸੀਦ ਨਹੀਂ ਦਿੱਤੀ।
ਬਿਲਕੁਲ ਗਲਤ ਗੱਲ ਹੈ ਜੀ।
ਹੁਣ ਤੁਸੀਂ ਜੋ ਮਰਜ਼ੀ ਕਰੀ ਜਾਓ।
ਪੈਸੇ ਅਸੀਂ 2 ਘੰਟੇ ਪਹਿਲਾਂ ਦਿੱਤੇ ਆ, ਹੁਣ ਤੁਸੀਂ ਰਸੀਦਾਂ ਦੇ ਰਹੇ ਹੋ।
ਤੁਸੀਂ ਲਾ ਲੈਂਦੇ ਸਰ।
ਤੁਸੀਂ ਤਾਂ ਕਿਹਾ ਵਾ, ਤੁਸੀਂ ਤਾਂ ਕਿਹਾ ਵੀ ਕਹਿੰਦੇ ਵੀ ਰਸੀਦ ਨਾਲ ਲੈ ਜਾਓ, 15 ਮਿੰਟਾਂ ਬਾਅਦ ਕਿਹਾ।
ਤੁਸੀਂ ਕਿਹਾ ਆਧਾਰ ਕਾਰਡ ਦੇ ਦਿਓ, ਪੈਸੇ।
ਬੋਲੀ 4 ਵਜੇ ਦਾ ਟਾਈਮ ਰੱਖ ਲੈਂਦੇ, ਪਹਿਲਾਂ ਰਸੀਦਾਂ ਦਿੰਦੇ ਤੁਸੀਂ।
ਹਾਂ।
ਤੁਹਾਨੂੰ ਕਿਤੇ ਜਾਣਾ ਹੀ ਕਾਹਲੀ ਸੀ ਤੁਹਾਨੂੰ ਜਾਣ ਦੀ ਕਿਤੇ?
ਅੱਜ ਪ੍ਰੈਸ ਵਾਲੇ ਆ ਕੇ ਤੁਸੀਂ ਰਸੀਦਾਂ ਹੁਣ ਕੱਟਦੀਆਂ।
ਭਾਜੀ, ਕੱਟੀ ਹੋਈ ਹੈ।
ਪ੍ਰੈਸ ਵਾਲਿਆਂ ਨੇ ਵਿਖਾਈਆਂ ਕੋਈ। ਦੇਖੋ ਤੁਸੀਂ ਇੱਥੇ, ਦੇਖੋ ਸੁਪਰਡੈਂਟ ਸਾਹਿਬ।
ਤੁਸੀਂ ਮੇਅਰ ਸੁਪਰਡੈਂਟ ਸਾਹਿਬ, ਮੇਅਰ ਸਾਹਿਬ ਦਾ ਨਾਮ ਲੈ ਕੇ ਤੁਸੀਂ ਗਲਤ ਗਾਈਡ ਨਾ ਕਰੋ।
ਮੇਰੀ ਗੱਲ ਸੁਣੋ, ਮੇਅਰ ਸਾਹਿਬ ਦਾ ਨਾਂ ਹੀ ਕੋਈ ਨਹੀਂ ਹੈ। ਤੁਹਾਨੂੰ ਕਹਿ ਤੁਹਾਡੇ ਬੰਦੇ ਨੂੰ ਪੁੱਛਿਆ ਵਾ, ਕਹਿੰਦਾ ਕੈਸ਼ ਵਾਪਸ ਹੋਣਗੇ, ਜਿਹੜੀ ਬੋਲੀ ਉਹ ਮਿਲੀ। ਹੁਣ ਕਿਉਂ ਕਹਿੰਦੇ, ਹੁਣ ਕਿਉਂ ਸਾਰੇ ਪੰਜਾਬ ਨੇ
ਕੈਸ਼ ਉਦੋਂ ਸ਼ਰਤਾਂ ਹੋਰ, ਜਦੋਂ ਪੈਸੇ ਲਿੱਤੇ ਉਦੋਂ ਸ਼ਰਤਾਂ ਹੋਰ।
10,000 ਤੋਂ ਵੱਧ ਹੋਣਾ ਮੈਂ ਨਹੀਂ ਉਹਦਾ। ਸਰ, ਮੇਰੀ ਗੱਲ ਸੁਣੋ।
ਉਹਨਾਂ ਨੇ ਕਿਹਾ, ਸਾਰੇ ਗਵਾਹ ਨੇ।
ਇਹਦਾ ਮਤਲਬ ਤਾਂ ਇਹ ਹੈ ਜੀ ਵੀ ਸ਼ਹਿਰ ਦੇ ਚੁਣੇ ਇੱਕ ਨੁਮਾਇੰਦੇ ਦੇ ਉੱਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਹੈਵੀ ਹੈ, ਸ਼ਹਿਰ ਦੇ ਚੁਣੇ ਇੱਕ ਨੁਮਾਇੰਦੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਵੀ ਹੈ, ਇਹਦਾ ਮਤਲਬ ਇਹ ਹੈ ਇੱਥੇ ਨਗਰ ਸਭਾ
ਇਮਾਨਦਾਰ ਬੰਦੇ ਬੈਠੇ ਦੇ ਆ।
ਹਾਂ, ਹੁਣ ਚੈੱਕ ਦੇ ਲਓ।
ਚੈੱਕ ਕਿਉਂ ਦੇ ਰਹੇ? ਕੈਸ਼ ਲਓ, ਕੈਸ਼ ਤੇ ਕੈਸ਼ ਲਓ।
ਨਹੀਂ ਨਹੀਂ ਭਾਜੀ, ਤੇ ਪਹਿਲੇ ਕਦੀ ਕੋਈ ਬੋਲੀ ਕਰਾਈ ਹੈ?
ਮੈਂ ਤਾਂ ਕੈਸ਼ ਲਏ ਆ ਸਰ, ਚੈੱਕ।
ਇੱਕ ਮਿੰਟ, ਪਹਿਲੇ ਕਦੀ ਬੋਲੀ ਕਰਾਈ ਕੋਈ?
ਤੁਸੀਂ ਇੱਕ ਨੰਬਰ ਚ ਆਪਣਾ ਹੀ ਤੁਸੀਂ ਇੱਕ ਨੰਬਰ
ਹੈਗਾ ਕੋਈ, ਹੈਗਾ ਰੂਲ ਏਦਾਂ ਦਾ?
ਆਹ ਗੁਰਦੁਆਰੇ ਜਿਹੜੇ ਸਾਰੇ ਜਿਹੜੇ ਸਿਕਿਉਰਿਟੀ ਵਾਪਸ ਕਰਦੇ, ਬੋਲੀ ਕੈਂਸਲ ਹੋ ਗਈ। ਆਨੰਦਪੁਰ ਸਾਹਿਬ 5 ਕਰੋੜ ਦਾ ਠੇਕਾ ਹੈ, 25 ਲੱਖ ਦਾ ਸਿਕਿਉਰਿਟੀ ਵਾਪਸ ਲੈ ਕੇ ਆਏ।
ਜਮ੍ਹਾਂ ਕਰ ਸਕਦੇ ਹੋ, ਕੈਸ਼ ਨਹੀਂ ਜਮ੍ਹਾਂ ਕਰ ਸਕਦੇ।
ਫਤਿਹਗੜ੍ਹ ਸਾਹਿਬ 10 ਕਰੋੜ ਦਾ ਠੇਕਾ ਹੈ, 20 ਲੱਖ ਦਾ ਵਾਪਸ ਲੈ ਗਏ।
ਇੱਕ ਨੰਬਰ 'ਚ ਦੋਗੇ। ਵਾਈਟ ਬਲੈਕ ਕਰ ਰਹੇ ਹੋ, ਇਹਦਾ ਮਤਲਬ।
ਭਾਜੀ, ਅਸੀਂ ਤੁਹਾਡੇ ਕੋਲ
ਭਾਜੀ, ਤੁਸੀਂ
ਇਹਦਾ ਮਤਲਬ ਤਾਂ ਇਹ ਹੋਇਆ ਨਾ ਵੀ ਤੁਸੀਂ ਲੋਕਾਂ ਦੇ ਬਲੈਕ ਪੈਸੇ ਨੂੰ ਵਾਈਟ ਕਰ ਰਹੇ ਹੋ।
ਫੇਰ ਸਾਨੂੰ ਕਹਿੰਦੇ
ਤੁਸੀਂ ਕੈਸ਼ ਲੈ ਕੇ ਚੈੱਕ ਦੋਗੇ।
ਪੈਸੇ ਕੈਸ਼ ਲੈ ਗਏ।
ਅਸੀਂ ਹੁਣੇ ਬਾਹਰ ਧਰਨਾ ਲਾਵਾਂਗੇ ਇੱਥੇ।
ਤੁਸੀਂ ਵਾਈਟ ਬਲੈਕ ਕਰੋਗੇ?
ਨਹੀਂ, ਬਾਹਰ ਲਾਵਾਂਗੇ ਅਸੀਂ, ਬਾਹਰ ਨਹੀਂ ਨਿਕਲਣ ਦੇਣਾ ਕਿਸੇ ਨੂੰ ਵੀ ਇੱਥੋਂ।
ਏਸੀ ਤਾਂ ਰਹਿੰਦੇ ਸੀ ਬਾਹਰ ਧੁੱਪੇ, ਅਸੀਂ ਇੱਥੇ ਲਾਵਾਂਗੇ।
ਇਹ ਠੇਕੇਦਾਰ ਚੰਗੇ ਭਲੇ ਬੰਦੇ ਆ। ਹੋਸ਼ ਚਲੋ ਯਾਰ, ਚਲੋ ਹੋਸ਼ ਚ।
ਭਾਜੀ, ਉਹਨਾਂ ਨਹੀਂ ਲਿਆ ਕੇ।
ਕਹਿਣ ਦਾ ਮਤਲਬ ਇਹ
ਪੈਸੇ
ਇੱਕ ਮਿੰਟ, ਗੱਲ ਦਾ ਜਵਾਬ ਦਿਓ। ਕਿਤਨਾ ਬਾਅਦ ਚੋਂ ਫਿਰ ਰਸੀਦਾਂ ਕੱਟੀਆਂ ਪਹਿਲਾਂ ਕਿਉਂ ਰਸੀਦਾਂ ਕੱਟੀਆਂ ਜੇ? ਪਹਿਲਾਂ ਰਸੀਦਾਂ ਕਿਉਂ ਕੱਟੀਆਂ ਪਹਿਲੇ?
ਪੈਸੇ ਅੱਧੇ ਤੇ ਨਾ ਜੀ, ਅੱਧੇ ਤੇ ਪੈਸੇ
ਕਿਹੜੀ ਕਿਹੜੀ ਰਸੀਦ ਨਗਰ ਨਿਗਮ ਦੀ ਬੋਲੀ ਹੋਈ ਆ 5-5 ਲੱਖ ਦੀ ਇੱਥੇ ਭਾਜੀ ਨਗਰ ਨਿਗਮ ਦੀ ਸਟੈਂਪ ਲੱਗੀ ਹੈ।
ਹਾਂਜੀ, ਅੱਧੇ ਤੇ ਮੈਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੁਝ
ਮੁਲਾਜ਼ਮ।
ਡਿਪਾਰਟਮੈਂਟ ਦੇ ਬੰਦੇ ਅੱਧੇ ਅੱਧੇ ਪੈਸੇ
ਮਹੀਨਾ ਪਹਿਲਾਂ ਦੇ ਅੱਧੇ ਅੱਧੇ ਪੈਸੇ ਲੈ ਆਏ ਪਹਿਲਾਂ।
ਮੇਅਰ ਸਾਹਿਬ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ, ਮੇਅਰ ਸਾਹਿਬ ਨੂੰ ਪੈਸੇ ਲਾਏ ਆ।
ਦੁਕਾਨਾਂ ਵਾਲੇ ਥੋੜਾ ਲੱਗ
ਦੇਖੋ ਜੀ, ਕੋਈ ਸਟੈਂਪ ਲੱਗੀ?
ਮੇਅਰ ਸਾਹਿਬ ਨੂੰ ਕੋਈ ਗੱਲ ਦਾ ਪਤਾ ਨਹੀਂ।
ਇਹ ਕੈਸ਼ ਲੈ ਕੇ ਚੈੱਕ ਦੇ ਰਹੇ।
ਆਹ ਵਿਚਾਰੇ ਕਾਪੀ ਪੜ੍ਹਦੇ ਨੇ, ਹਾਰੇ ਸਹਾਰੇ ਦੇ ਸਹਾਰੇ ਦੀ, ਇਹਨਾਂ ਨੂੰ ਪਤਾ ਹੀ ਨਹੀਂ ਕੁਛ।
ਉਹ ਸਾਨੂੰ ਧਮਕੀਆਂ ਲਾਉਂਦੇ ਜੇ ਬਾਹਰ।
ਤੇ ਜਿਹੜੇ ਦੂਜੇ ਮੁੰਡੇ ਦੇ ਅੱਗੇ ਪੈਸੇ ਲੈ ਕੇ
ਇਹਨਾਂ ਦੇ ਪੈਸੇ ਕਾਰਪੋਰੇਸ਼ਨ ਮੁਲਾਜ਼ਮ ਲੈ ਚੁੱਕੇ ਆ, ਕਾਰਪੋਰੇਸ਼ਨ ਦੇ ਮੁਲਾਜ਼ਮ।
ਇਹ ਬਾਅਦ 'ਚ ਪੈਸੇ ਨਹੀਂ ਵਾਪਸ ਮਿਲਣੇ, ਇਹ ਬਾਅਦ ਵਿੱਚ ਪੈਸੇ ਵਾਪਸ ਨਹੀਂ ਮਿਲਣੇ। ਤੁਹਾਨੂੰ ਪਤਾ ਸਾਡੇ ਕਿੰਨੀਆਂ ਜਗ੍ਹਾ ਤੇ ਫਸੇ ਹੋਏ ਆ।
ਜੀ ਆਪਾਂ ਤੁਹਾਨੂੰ ਜਾਣਦੇ ਆ।
ਤੁਸੀਂ ਗਾਰੰਟੀ ਪਾ ਦੋ, ਦਵਾਓਗੇ ਤੁਸੀਂ ਵਾਪਸ ਪੈਸੇ ਵਾਪਸ? 50,000 ਰੁਪਏ ਮੈਂ ਦਵਾਓਗੇ ਵਾਪਸ ਸਾਨੂੰ? ਬਾਅਦ ਵਿੱਚ ਇਹ ਕਹਿ ਸਕਦੇ ਆ, ਤੁਸੀਂ ਆਹੀ ਕਹਿ ਸਕਦੇ ਹੋ, ਚਿੱਠੀ ਲਿਖ ਕੇ ਦੇ ਦਿਓ, ਮੈਂ ਤੁਹਾਡੀ ਲਵਾ ਦਿੰਦਾ। ਆਹੀ ਤੁਸੀਂ ਕਹਿ ਸਕਦੇ ਹੋ।
ਆਹੀ ਮਸਲਾ।
ਉਸ ਤੋਂ ਬਾਅਦ ਤੁਸੀਂ ਕਹਿਣਾ ਮੈਡਮ ਨਹੀਂ ਮੰਨੀ, ਟੀਮ ਨਹੀਂ ਮੰਨੀ, ਆਪਾਂ ਕਿੱਥੇ ਜਾਵਾਂਗੇ?
ਜਿਹੜੇ ਇੱਥੋਂ ਦੇ ਦੁਕਾਨਦਾਰ ਆ, ਜਿਨ੍ਹਾਂ ਦੁਕਾਨਾਂ ਲਾਈਆਂ, ਉਹ ਬਾਹਰ ਸਾਨੂੰ ਬੋਲ ਕੇ ਗਏ, ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਣਾ ਪਏਗਾ। ਫੇਰ ਨਾ ਕਿਉਂ ਗੱਲ।
ਅਸੀਂ ਪੈਸੇ ਕਿਸੇ ਨੂੰ ਨਹੀਂ ਦੇਣੇ।
ਅਸੀਂ ਪੈਸੇ ਕਿਸੇ ਨੂੰ ਦੇਣੇ।
ਅਸੀਂ ਅੰਮ੍ਰਿਤਸਰ ਰਹਿੰਦੇ ਜੀ, ਅਸੀਂ ਉੱਥੋਂ ਗੁੰਡਾਗਰਦੀ ਕਰਨ ਵਾਸਤੇ?
ਇੱਕ ਮਿੰਟ ਕਾਕੇ ਭਾ, ਉਹਨਾਂ ਨੇ ਧਮਕੀ, ਜਿਹੜੇ ਦੁਕਾਨਦਾਰ ਲੱਗੇ ਆ ਉੱਥੇ, ਉਹ ਸਾਨੂੰ ਧਮਕੀਆਂ ਲਾ ਗਏ।
ਉਹਨਾਂ ਕੋਲ ਪੈਸੇ ਕੌਣ ਲੈ ਗਿਆ?
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ। ਕਹਿੰਦੇ ਅੱਧੇ ਕਾਰਪੋਰੇਸ਼ਨ ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਸੈਟਿੰਗ ਆ। ਸਾਨੂੰ ਜੱਜ ਸਾਹਿਬ ਪੁੱਛਦੇ ਜੀ, ਮੋਹਰ ਵਿਖਾਓ ਕਿਹੜੀ ਕਿਹੜੀ ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾਂ ਨਹੀਂ, ਅਸੀਂ ਨਾਂ ਲੈ ਸਕਦੇ, ਨਾ ਕਿਸੇ ਨੂੰ ਸਾਨੂੰ ਪਤਾ ਵਾ।
ਇਹ ਮੈਂ ਤੁਹਾਨੂੰ ਦੱਸਦਾ ਮੇਅਰ ਸਾਹਿਬ ਤੋਂ, ਮੇਅਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ।
ਅਸੀਂ
ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ, ਉਹ ਕੋਈ ਨਹੀਂ ਹੈਗੇ। ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, 15 ਦਿਨ ਕਰ ਲੈਂਦੇ, ਉਗਰਾਹੀਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ। ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਰਮਿੰਦਗੀ ਉਠਾਣੀ ਪੈਂਦੀ ਆ ਮੇਅਰ ਸਾਹਿਬ ਨੂੰ। ਅੱਜ ਰੌਲਾ ਪੈ ਰਿਹਾ ਵਾ, ਉਹਨਾਂ ਦੀ ਵਜ੍ਹਾ ਕਰਕੇ ਰੌਲਾ ਪੈ ਰਿਹਾ। ਵੇਖੋ ਜੀ, ਠੇਕਾ ਜੀ ਤੋਂ ਪਤਾ ਵੀ ਬੋਲੀ ਹੋਣੀ ਆ, ਸਰਕਾਰੀ ਜਗ੍ਹਾ ਵਾ, ਤੁਸੀਂ ਉੱਥੇ ਦੇ ਕਮੇਟੀ ਘਰ ਦੇ ਮਨਿੰਦੇ ਜੇ, ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੁਸੀਂ ਉੱਥੋਂ ਖਾਲੀ ਰੱਖੋ ਜਗ੍ਹਾ, ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ। ਠੀਕ ਹੈ ਜੀ।
ਜਗ੍ਹਾ ਖਾਲੀ ਹੈ ਹੀ ਨਹੀਂ, ਉਹਦੀ ਬੋਲੀ ਕਰਾ
ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗ ਗਈਆਂ। ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ, ਦੱਸੋ? ਮੈਂ ਇੱਥੇ ਬਾਹਰ ਗੱਡੀ ਖਿਲਾਰਾਂ।
ਕੀ ਕੀਤਾ ਜੀ, ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ। ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ, ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ 50-50 ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਇਹਨਾਂ ਨੂੰ ਪਤਾ ਜੀ, ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ?
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਤਾਂ ਚੈੱਕ ਰਾਹੀਂ ਦੇਵਾਂਗੇ ਪੈਸੇ।
ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ, ਹੁਣ ਸਾਡੇ ਪੈਸੇ ਨਹੀਂ ਵਾਪਸ।
ਉਹ ਸਾਰੇ ਬੈਠੇ, ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
50,000 ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਇਹਨਾਂ ਨੂੰ
ਬਿਲਕੁਲ ਨਹੀਂ, ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ।
ਦਿੱਤੀਆਂ ਇਹਨਾਂ ਨੇ ਤੁਹਾਨੂੰ?
ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ।
ਦੂਜੀ ਗੱਲ ਇਹ ਜਦੋਂ ਅਸੀਂ ਆਵਾਂਗੇ ਨਾ, ਇਹ ਜਦੋਂ ਅਸੀਂ ਆਵਾਂਗੇ ਤਾਂ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ।
ਚੈੱਕ ਕਰਾਈ ਵਾਪਸ ਕਰਾਂਗੇ।
ਮਤਲਬ ਫੇਰ ਆਵਾਂਗੇ, ਫੇਰ ਦੁਬਾਰਾ ਆਓ, 2-2 ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣ ਇੱਕ ਜ਼ਿਕਰ ਕੀਤਾ ਸੀ।
ਖਰਚਾ।
ਮੇਅਰ ਸਾਹਿਬ, ਅੱਜ ਕੀ ਹੋਇਆ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ 23 ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਆਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਇਹ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਆ ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਹੈ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਹੈ, ਜਦੋਂ ਕਿ 1-2 ਤਰੀਕ ਰੱਖਣੀ ਚਾਹੀਦੀ ਸੀ।
ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਤੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਪਏ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੁੰਦੇ, ਤਾਂ ਹੀ ਇਹ ਸਾਰੇ ਅੜਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਅਫਸਰਾਂ ਦੇ ਲੱਗਦੇ ਆ?
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ, ਇੰਸਪੈਕਟਰ ਹੀ ਵਿੱਚ, ਕਲਰਕ ਸੀਗੇ ਕੁਛ, ਇੱਦਾਂ ਸਾਰੇ ਰਲ ਮਿਲ ਕੇ 10 ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ, 16 ਲੱਖ ਰੁਪਈਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਤੇ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ। ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ।
26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ, ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਵੀ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ 50,000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ। ਸਾਡਾ ਕੰਮ ਤੇ ਇਹ ਹੈ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ। ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ, ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਣੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ। ਤੇ ਉਹ ਫਿਰ ਜਿੰਨੇ ਚਾਹਿਆ, 23 ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ। ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, 14 ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ।
ਬੋਲੀ ਕੈਂਸਲ ਹੋ ਗਈ?
ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ 12 ਵਜੇ ਬੋਲੀ ਹੋਏਗੀ ਫਿਰ।